ਸਸ਼ਕਲ ਕਲਿਆਣ ਟੀਵੀ ਪੰਜਾਬ ਵੇਖ ਰਤੂ ਸੀਤ ਬਠਿੰਡਾ ਪੁਲਿਸ ਵੱਲੋਂ ਨਸ਼ਿਆਂ ਦੇ ਖਿਲਾਫ ਵਿੱਡੀ ਗਈ ਮੁਹਿੰਮ ਦੇ ਤਹਿਤ ਲਗਾਤਾਰ ਹੀ ਸਫਲਤਾਵਾਂ ਹਾਸਲ ਕੀਤੀਆਂ ਜਾ ਰਹੀਆਂ ਨੇ ਤੇ ਹਾਲੀ ਦੇ ਵਿੱਚ ਥਾਣੇ ਪੁਲਿਸ ਜਿਨ੍ਹਾਂ ਵੱਲੋਂ ਦੋ ਵਿਅਕਤੀਆਂ ਨੂੰ ਨਸ਼ੀਲੀਆਂ ਗੋਲੀਆਂ ਸਣੇ ਕਾਬੂ ਕੀਤਾ ਗਿਆ ਤੇ ਇਸ ਬਾਬਤ ਜਾਣਕਾਰੀ ਦਿੰਦਿਆਂ ਹੋਇਆਂ ਪੁਲਿਸ ਅਧਿਕਾਰੀ ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਪੁਲਿਸ ਦੀ ਜਿਹੜੀ ਟੀਮ ਹੈ ਉਹ ਅਗਸਤ 10 ਤੇ ਇਸੇ ਦਰਮਿਆਨ ਜਦ ਦੋ ਨੌਜਵਾਨਾਂ ਤੇ ਸ਼ੱਕ ਹੁੰਦਾ ਇਹਨਾਂ ਨੂੰ ਰੋਕਿਆ ਗਿਆ ਤੇ ਜਾਂਚ ਦਾ ਤਲਾਸ਼ੀ ਲਈ ਗਈ ਹੈ ਤੇ ਇਹਨਾਂ ਦੇ ਕੋਲੋਂ 3000 ਗੋਲੀ ਇੱਕ ਬ੍ਰਾਂਡ ਦੀ ਤੇ 40500 ਦੇ ਕਰੀਬ ਗੋਲੀ ਜਿਹੜੀ ਹੋਰ ਦੂਜੀ ਜਿਹੜੀ ਨਸ਼ੀਲੀ ਦਵਾਈ ਹੈ ਉਸ ਦੀ ਬਰਾਮਦ ਹੋਈ ਹੈ ਤਾਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇਹਨਾਂ ਦੇ ਕੋਲ ਨਸ਼ੀਲੀਆਂ ਜਿਹੜੀਆਂ ਗੋਲੀਆਂ ਨੇ ਉਹ ਬਰਾਮਦ ਹੋਈਆਂ ਨੇ ਤੇ ਇਸ ਵੱਲੋਂ ਦੋਹਾਂ ਨੂੰ ਹੀ ਗ੍ਰਿਫਤਾਰ ਕਰਕੇ ਨਾ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਤੇ ਇਹ ਵੀ ਦੱਸਿਆ ਗਿਆ ਕਿ ਇਹਨਾਂ ਦੋਵਾਂ ਤੇ ਪਹਿਲਾਂ ਵੀ ਮੁਕੱਦਮੇ ਦਰਜ ਨੇ ਫਿਲਹਾਲ ਇਸ ਮਾਮਲੇ ਦੇ ਵਿੱਚ ਅਗਲੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾ ਰਹੀ ਹੈ ਪੰਜਾਬ ਸਰਕਾਰ ਵੱਲੋਂ ਮਾਨਯੋਗ ਸਾਡੇ ਡੀਜੀਪੀ ਸਾਹਿਬ ਵੱਲੋਂ ਜੋ ਨਸ਼ਿਆਂ ਯੋਧ ਨਸ਼ਿਆਂ ਵਿਰੁੱਧ ਇੱਕ ਮੁਹਿੰਮ ਵਿੱਢੀ ਗਈ ਹੈ ਉਸੇ ਲੈਡੀ ਦੇ ਤਹਿਤ ਮੈਡਮ ਅਮਨੀਤ ਕੌਂਡਲ ਐਸਐਸਪੀ ਬਠਿੰਡਾ ਦੀ ਰਹਿਨਮਾਈ ਹੇਠ ਜਿਹੜਾ ਸੀਗਾ ਥਾਣਾ ਕਨਾਲ ਕਲੋਨੀ ਵੱਲੋਂ ਇੱਕ ਜਿਹੜੀ ਸੀ ਪਾਰਟੀ ਗ੍ਰਿਸ਼ਟ ਕਰਦੀ ਹੋਈ ਕੱਲ ਜਾ ਰਹੀ ਸੀ ਜਿਹੜੀ ਪਾਰਟੀ ਜਦੋਂ ਰੇਲਵੇ ਕੁਆਟਰਾਂ ਦੇ ਵਿੱਚ ਗੋਪਾਲ ਨਗਰ ਦੇ ਕੋਲ ਪੁੱਜੀ ਤਾਂ ਉਹਨਾਂ ਨੂੰ ਉੱਥੇ ਦੋ ਲੜਕੇ ਜਿਹੜੇ ਸੀਗੇ ਮਿਲੇ ਜਿਨ੍ਹਾਂ ਦਾ ਇੱਕ ਦਾ ਨਾਮ ਜਿਹੜਾ ਸੀਗਾ ਅਮਿਤ ਮਿੱਤਲ ਔਰ ਫੈਪੀ ਜੋ ਪਰਸਰਾਮ ਨਗਰ ਦਾ ਰਹਿਣ ਵਾਲਾ ਹੈ ਦੂਸਰੇ ਲੜਕੇ ਦਾ ਨਾਮ ਸੀਗਾ ਜਿਹੜਾ ਅਛਿੰਦਰਪਾਲ ਸਿੰਘ ਜੋ ਸੰਜੂ ਜੋ ਕ੍ਰਿਸ਼ਨਾ ਕਲੋਨੀ ਬਟਿੰਡਾ ਦਾ ਰਹਿਣ ਵਾਲਾ ਹੈ ਜਿਨ੍ਹਾਂ ਦੇ ਕਬਜ਼ੇ ਦੇ ਵਿੱਚੋਂ ਚੈੱਕ ਕਰਨ ਤੇ 300 ਜਿਹੜਾ ਸੀਗਾ ਪੱਤਾ ਟਰਾਮਾਡੋਲ ਗੋਲੀਆਂ ਦਾ ਮਿਲਿਆ ਟੋਟਲ ਜਿਹੜੀਆਂ ਅਸੀਂ ਆ 3000 ਗੋਲੀਆਂ ਔਰ ਜਿਹੜਾ ਸੀ 2700 ਪੱਤਾ ਈਚ ਪੱਤਾ ਜਿਹੜਾ ਹੈਗਾ 15 ਕੈਪਸੂਲ ਪ੍ਰੈਗਾਵਲਨ ਜਿਹੜਾ ਸਿਗਨੇਚਰ ਨੇਗੇ ਉਹ 40500 ਕੈਪਸੂਲ ਬ੍ਰੰਧ ਹੋਏ ਆ ਇਹ ਬ੍ਰੰਧ ਕਰਕੇ ਜਿਹੜਾ ਸੀਗਾ ਉਹਨਾਂ ਦਾ ਏਐਸਆਈ ਰਕਵੀਰ ਸਿੰਘ ਨੇ ਰੋਕਾ ਲਿਖ ਕੇ ਥਾਣੇ ਮੁਕੱਦਮਾ ਦਰਜ ਕਰਾਇਆ ਤੇ ਬਾਅਦ ਪੁੱਛ ਕੇ ਜਿਹੜਾ ਸੀ ਇਹਨਾਂ ਦੋਸ਼ੀਆਂ ਨੂੰ ਇਸ ਮੁਕੱਦਮੇ ਦੇ ਵਿੱਚ ਮੁਕੱਦਮਾ ਨੰਬਰ 70 ਡੇਟਡ 11/4/25 ਅੰਡਰ ਸੈਕਸ਼ਨ ਜਿਹੜੀ ਸੀ 22 ਐਨਡੀਪੀਐਸ ਐਕਟ ਐਂਡ 223 ਬੀ ਐਨਐਸ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਪਹਿਲਾਂ ਵੀ ਸਰ ਮਾਮਲਾ ਕਰਦੇ ਇਹਨਾਂ ਦੇ ਹਾਂ ਇਹਨਾਂ ਦੇ ਵਿੱਚ ਜਿਹੜੀ ਮੁੱਢਲੀ ਜਿਹੜੀ ਅਸੀਂ ਇਹਨਾਂ ਤੋਂ ਜਾਣਕਾਰੀ ਲਈ ਆ ਉਹਦੇ ਵਿੱਚ ਜਿਹੜਾ ਹੈਗਾ ਅਮਿਤ ਮਿੱਤਲ ਹੈਗਾ ਉਹਦੇ ਤੇ ਇੱਕ ਮੁਕੱਦਮਾ ਦਰਜ ਹੈ 15000 ਟ੍ਰੋਮਾਡੋਲ ਗੋਲੀ ਦਾ ਥਾਣਾ ਦਿਾਲਪੁਰੇ ਦਾ ਹੈਗਾ ਜਿਹੜਾ ਛਿੰਦਰਪਾਲ ਹੈਗਾ ਉਹਦੇ ਖਿਲਾਫ ਦੋ ਮੁਕੱਦਮੇ ਦਰਜ ਹੈਗੇ ਇੱਕ 300 ਸ਼ੀਸ਼ੀ ਹੈ ਥਾਣਾ ਜੀਆਰਪੀ ਦੀ ਹੈ ਤੇ 3700 ਟ੍ਰੋਮਾਡੋਲ ਗੋਲੀਆਂ ਲੱਗੀਆਂ ਜਿਹੜੀ ਥਾਣਾ ਨਈਆਂ ਬਲੇ ਦਾ ਮੁਕੱਦਮਾ ਦਰਜ ਹੈਗਾ ਇਹ ਕੰਮ ਕੀ ਕਰਦਾ ਇਹ ਇਹੀ ਜਿਹੜਾ ਹੈਗਾ ਨਸ਼ੀਲੀਆਂ ਗੋਲੀਆਂ ਜਾਂ ਕੈਪਸੂਲ ਲੈ ਆ ਕੇ ਵੇਚਣ ਦਾ ਧੰਦਾ ਹੀ ਕਰਦਾ ਹੈ ਜਿਹੜਾ ਛਿੰਦਰਪਾਲ ਸਿੰਘ ਹੈਗਾ ਇਹ ਨੂੰ 10 ਸਾਲ ਦੀ ਸਜ਼ਾ ਵੀ ਹੋਈ ਹੋਈ ਹੈ ਮੁਕੱਦਮੇ ਦੇ ਵਿੱਚ ਜਿਹੜਾ ਹੁਣ ਇਹ ਬੇਲ ਤੇ ਆਇਆ ਹੋਇਆ ਸੀਗਾ ਸਾਰੇ ਤਰ੍ਹਾਂ ਦੇ ਜਿਹੜੇ ਨਸ਼ਾ ਵੇਚ ਰਿਹਾ ਵਰਤੀ ਉਹਨਾਂ ਨੂੰ ਕੀ ਮੈਸੇਜ ਹੈ ਨਾ ਸਾਡੇ ਬਠਿੰਡਾ ਪੁਲਿਸ ਵੱਲੋਂ ਜਾਂ ਪੰਜਾਬ ਪੁਲਿਸ ਵੱਲੋਂ ਵੀ ਇਹੀ ਨਸ਼ਾ ਵੇਚਣ ਵਾਲਿਆਂ ਨੂੰ ਇਹੀ ਮੈਸੇਜ ਹੈਗਾ ਵੀ ਜਿਹੜਾ ਸਾਡੀ ਜਿਹੜੀ ਸਟੇਟ ਗਵਰਨਮੈਂਟ ਦੀ ਜਿਹੜੀ ਆ ਜੁੁੱਧ ਨਸ਼ਾ ਦੇ ਵਿਰੁੱਧ ਬੜੀ ਜਿਹੜੀ ਹੈ ਵੱਡੇ ਪੱਧਰ ਤੇ ਜਿਹੜੀ ਮੁਹਿੰਮ ਚਲਾਈ ਗਈ ਹੈ ਜਿਹੜਾ ਵੀ ਕੋਈ ਨਸ਼ਾ ਵੇਚੂਗਾ ਸਪਲਾਈ ਕਰੂਗਾ ਅਸੀਂ ਉਸ ਦੇ ਖਿਲਾਫ ਜਿਹੜਾ ਹੈਗਾ ਮੁਕੱਦਮਾ ਦਰਜ ਕਰਕੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਭੇਜਾਂਗੇ ਸਰਬ ਇਹ ਮਾਤਰਾ ਚ ਪਹਿਲਾਂ ਵੀ ਇਹਦੇ ਕੋਲ ਖੜਿਆ ਗਿਆ ਉਹ ਵੀ ਪੜਿਆ ਗਿਆ ਲੱਗਦਾ ਵੀ ਇਹਨੇ ਜਿਹੜੀ ਕੋਈ ਪ੍ਰਾਪਰਟੀ ਵਗੈਰਾ ਜਾਂ ਕੋਈ ਹੋਰ ਕਾਰੋਬਾਰ ਕੀਤਾ ਉਹਦੇ ਤੇ ਵੀ ਇਵਾਲਮੈਂਟ ਹੋਊਗਾ ਅੱਜ ਅਸੀਂ ਇਹਨਾਂ ਦੋਨਾਂ ਨੂੰ ਜੀ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰ ਰਹੇ ਹਾਂ ਜਿੱਥੋਂ ਇਹਨਾਂ ਦਾ ਅੱਜ ਅਸੀਂ ਪੁਲਸ ਰਿਮਾਂਡ ਹਾਸਲ ਕਰਾਂਗੇ ਪੁਲਸ ਰਿਮਾਂਡ ਦੇ ਵਿੱਚ ਜਿਹੜੀ ਹੈਗੀ ਸਾਰੇ ਇਹਨਾਂ ਪਹਿਲੂਆਂ ਦੇ ਅਸੀਂ ਜਾਂਚ ਕਰਾਂਗੇ